ਇਹ ਸਾਡੇ ਸ਼ਹਿਰ ਦਾ ਬਹੁਤ ਪੁਰਾਣਾ ਏਰੀਆ ਬਾਈ, ਤੇ ਅੱਜ ਘੱਟੋ ਘੱਟ ਮੈਨੂੰ ਦੇਖਦੇ ਨੂੰ ਢਾਈ ਤਿੰਨ ਸਾਲ ਹੋ ਗਏ, ਜਿਹੜਾ ਆਹ ਪਾਣੀ ਆਈ ਨਰਕ ਬਣਿਆ ਹੋਇਆ ਬਾਈ। ਤੇ ਮੈਂ ਤਾਂ ਸਿੰਪਲ ਜੀ ਇਹੀ ਗੱਲ ਕਹੂੰਗਾ ਬਈ ਸੜਕ ਇੱਕ ਬਣਾਈ ਜਾਵੇ ਤੇ ਇਹਦਾ ਕੰਮ ਕੀਤਾ ਜਾਵੇ।
ਵੀ ਇੱਥੇ ਜਿਹੜਾ ਸੀਵਰੇਜ ਸਿਸਟਮ ਦਾ ਹੈ?
ਕੁਛ ਨਹੀਂ ਹੈ ਨੀ ਯਾਰ, ਇੱਕ ਨਾਲੀ ਵੀ ਹੈ ਨਹੀਂ ਬਾਈ ਯਾਰ। ਤੂੰ ਨਾਲੀ ਵੀ ਛੱਡ ਬਾਈ, ਲਾਈਟਾਂ ਵੀ ਲੋਕਾਂ ਨੇ ਪੈਸੇ ਪਾ ਕੇ ਤੇ ਸਾਂਝੀਆਂ ਉਹ ਤਾਰਾਂ ਲਵਾਈਆਂ, ਖੰਭੇ ਲਾਏ ਆਪਦੇ ਸਾਂਝੇ ਪੈਸੇ ਪਾ ਕੇ, ਕੋਈ ਸਰਕਾਰੀ ਖੰਭਾ ਵੀ ਹੈ ਨਹੀਂ ਅੱਗੇ। ਜੇ ਖੰਭੇ ਲੱਗੇ ਆ, ਲੋਕਾਂ ਨੇ ਆਪਦੇ ਪੈਸੇ ਪਾ ਕੇ ਲਾਏ ਆ। ਜੇ ਬਿਜਲੀ ਲੈ ਕੇ ਗਏ ਤਾਂ ਪੈਸੇ ਪਾ ਕੇ ਲੈ ਕੇ ਗਏ ਆ। ਸਪੀਕਰ ਸਾਹਿਬ ਨੂੰ ਤਾਂ ਬਾਈ ਮੇਰੀ ਇਹੀ ਬੇਨਤੀ ਆ, ਸਭ ਤੋਂ ਪਹਿਲਾਂ ਸੜਕ ਬਣਾਇਆ ਜਾਵੇ, ਜੋ ਕਿ ਸਭ ਤੋਂ ਪਹਿਲਾਂ ਸਟੂਡੈਂਟਾਂ ਨੂੰ ਸੌਖਾ ਹੋਵੇ ਬਾਈ। ਇਹ ਸਾਡੇ ਸ਼ਹਿਰ ਦਾ ਸਭ ਤੋਂ ਪੁਰਾਣਾ ਕਾਲਜ ਆ, ਸ਼ਹੀਦ ਭਗਤ ਸਿੰਘ ਕਾਲਜ।